ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਰਦਾਰ ਸੁਖਜਿੰਦਰ ਸਿੰਘ, ਸਨ of Gurmeet Singh, ਪਿੰਡ ਬਨਭੌਰਾ, ਤਹਿਸੀਲ ਅਤੇ ਜ਼ਿਲ੍ਹਾ ਸੰਗਰੂਰ ਆ, ਮਲੇਰਕੋਟਲਾ ਜੀ।
ਸਰ, ਇਹ ਇੱਕ ਕੁਛ ਪਿਛਲੇ ਕੁਝ ਦਿਨਾਂ ਤੋਂ ਇੱਕ ਸੋਸ਼ਲ ਮੀਡੀਆ ਤੇ ਜਿਹੜੀ ਹੈ ਵੀਡੀਓ ਵਾਇਰਲ ਹੋ ਰਹੀ ਹੈ ਵੀ ਤੁਹਾਡੀ ਜਿਹੜਾ ਬੇਟਾ ਮਲੇਰਕੋਟਲਾ ਵਿਆਹ ਸੀਗਾ, ਤੁਹਾਡੇ ਨਾਲ ਕੋਈ ਧੋਖਾਧੜੀ ਹੋਈ ਹੈ।
ਹਾਂਜੀ, ਹਾਂਜੀ।
ਮਾ ਅਸਲ 'ਚ ਮਾਮਲਾ ਕੀ ਹੈ ਜੀ?
ਮਾਮਲਾ ਤਾਂ ਸਰ ਇਹ ਆ, ਦੋ ਹਜ਼ਾਰ ਇੱਕੀ ਚੌਵੀ ਨੂੰ ਮੇਰੇ ਫ- ਬੇਟੇ ਦਾ ਵਿਆਹ ਹੋਇਆ ਸੀਗਾ ਮਲੇਰਕੋਟਲੇ ਅਰੀਜੀਤ ਸਿੰਘ ਦੀ ਪੁੱਤਰੀ ਨਾਲ, ਦਮਨਪ੍ਰੀਤ ਕੌਰ ਨਾਲ ਜੀ। ਉਹਦੀ ਮਾਤਾ ਹੈਗੀ ਆ ਰਣਜੀਤ ਕੌਰ ਸਵੀ।
ਕਿੱਥੇ ਰਹਿੰਦੇ ਨੇ ਜੀ?
ਇਹ ਰੋਜ਼ ਐਵੀਨਿਊ 'ਚ ਰਹਿੰਦੇ ਨੇ ਤੇ ਉਹ ਇਹਨਾਂ ਦਾ ਪਿੱਛਾ ਜਿਹੜਾ ਹੈਗਾ ਭਾਈ ਰੂਪੇ ਦਾ ਜੀ, ਭਾਈ ਰੂਪੇ ਦੇ ਨੇ ਇਹ ਰਹਿੰਦੇ, ਮਲੇਰਕੋਟਲੇ ਨੇ। ਤੇ ਉਸ ਤੋਂ ਬਾਅਦ ਇਹ ਰੋਜ਼ ਐਵੀਨਿਊ 'ਚ ਰਹਿੰਦੇ ਨੇ। ਹਨੂਮਾਨ ਮੰਦਿਰ ਦੇ ਸਾਹਮਣੇ ਇਹਨਾਂ ਦੀ ਭਾਈ ਕਾ ਬਰਤਨ ਟਰੇਡਰਜ਼ ਸਟੋਰ ਹੈ।
ਤੇ ਅੱਛਾ, ਵਿਆਹ ਕਦੋਂ ਹੋਇਆ ਜੀ?
ਵਿਆਹ ਚੌਵੀ ਇੱਕ ਦੋ ਹਜ਼ਾਰ ਇੱਕੀ ਨੂੰ ਜੀ।
ਕਿੱਥੇ?
ਭੰਗੂ ਪੈਲਸ, ਮਲੇਰ ਆ ਮੋਹਰਾਣਾ।
ਜਿਹੜਾ ਵਿਆਹ ਤੋਂ ਪਹਿਲਾਂ ਮਤਲਬ ਤੁਹਾਡੀ ਇਹਨਾਂ ਨਾਲ ਇਹ ਕੁੜੀ ਦੀ ਆਈਲੈਟਸ ਕੀਤੀ ਹੋਈ ਸੀ?
ਆਈਲੈਟਸ ਕੀਤੀ ਹੋਈ ਸੀਗੀ ਜੀ।
ਕੀ ਗੱਲਬਾਤ ਹੋਈ ਉਹਦੇ?
ਗੱਲਬਾਤ ਇਹਦੀ ਅਰੇਂਜ ਮੈਰਿਜ ਸੀਗੀ, ਪੱਕਾ ਵਿਆਹ ਤੀ। ਐਫ- ਉਹਦੀ ਕਾਪੀ ਮੇਰੇ ਨਾਲ ਹੈ ਕੋਰਟ ਮੈਰਿਜ ਦੀਆਂ, ਗੁਰਦੁਆਰਾ ਸਾਹਿਬ ਦੀਆਂ। ਅਰੇਂਜ ਮੈਰਿਜ ਦੀ ਕੋਈ ਇਹਨਾਂ ਨਾਲ ਲੱਲਾ ਪਾਪਾ ਨੇ ਆਇਆ ਤੀ, ਇਹਦਾ ਕੁੜੀ ਵਸਾਉਣੀ ਸੀ ਘਰੇ। ਖਰਚਾ ਅਸੀਂ ਕੀਤਾ ਸਾਰਾ।
ਕਿੰਨਾ ਕੁ ਖਰਚਾ ਤੁਹਾਡਾ ਵਿਆਹ ਤੇ ਆ ਗਿਆ?
ਤਕਰੀਬਨ ਟੋਟਲ ਅਠੱਤੀ ਲੱਖ ਰੁਪਏ ਦੀ ਅਮਾਉਂਟ ਆ ਜੀ।
ਅੱਛਾ, ਵਿਆਹ ਤੋਂ ਬਾਅਦ ਫਿਰ ਜਿਹੜੀ ਇਹ ਲ- ਲੜਕੀ ਹੈ, ਅਮ, ਕਿੰਨੀ ਕੁ ਦੇਰ ਤੁਹਾਡੇ ਘਰ ਦੇ ਵਿੱਚ?
ਇਹ ਤਕਰੀਬਨ ਛੇ ਸੱਤ ਮਹੀਨੇ ਰਹੀ ਆ ਜੀ। ਇਹ ਛੱਬੀ, ਸਤਾਈ, ਅਠਾਈ ਅਗਸਤ ਨੂੰ ਦੋ ਹਜ਼ਾਰ ਇੱਕੀ ਨੂੰ ਗਈ ਆ ਕਨੇਡਾ। ਸਾਰਾ ਖਰਚ, ਫੀਸਾਂ ਮੈਂ ਭਰੀਆਂ ਨੇ ਵਿਆਹ ਤੇ, ਸਾਰਾ ਖਰਚ ਮੇਰਾ ਤੇ ਇਹਨਾਂ ਨੇ ਤਾਂ ਇੱਕ ਪੰਜੀ ਨਹੀਂ ਲਾਈ।
ਉੱਥੇ ਜਾਣ ਤੋਂ ਬਾਅਦ ਕਿੰਨਾ ਕੁ ਚਿਰ ਮਤਲਬ ਤੁਹਾਡੇ ਨਾਲ ਸਹੀ ਸਲਾਮਤ ਜਿਹੜੀ ਹੈ?
ਸਹੀ ਤਾਂ ਰਹੀ ਆ ਜੀ ਸਾਡੇ ਨਾਲ, ਜਿੰਨਾ ਚਿਰ ਇਹਦੀਆਂ ਫੀਸਾਂ ਭਰਤੀਆਂ, ਸਾਰਾ ਕੁਝ ਭਰਤਾ, ਵੀਜ਼ਾ ਆ ਗਿਆ ਇਹਦਾ, ਸਾਰਾ ਕੁਝ ਲਾਤਾ, ਪਾਸਪੋਰਟ ਤੇ ਵੀਜ਼ਾ ਲੱਗ ਗਿਆ। ਜਾਣ ਤੋਂ ਪਹਿਲਾਂ ਤਕਰੀਬਨ ਸਹੀ ਹੀ ਸੀਗੀ।
ਤੇ ਜਿਹੜੀ ਬੱਚੇ ਨਾਲ ਤਾਂ ਉਹ ਗਲਤ ਕਰਦੀ ਸੀ ਬਿਹੇਵੀਅਰ।
ਕਿੰਨੇ ਕੁ ਚਿਰ ਤੋਂ ਮਤਲਬ ਬਾਅਦ ਕਰਨ ਲੱਗੀ ਵਿਆਹ ਤੋਂ ਬਿਹੇਵੀਅਰ?
ਬਿਹੇਵੀਅਰ ਵਿਆਹ ਤੋਂ ਬਾਅਦ ਤਾਂ ਜਦ ਫੀਸਾਂ ਫੂਸਾਂ ਭਰ ਲਈਆਂ, ਸਾਰਾ ਕੁਝ, ਪਾਸਪੋਰਟ ਲੱਗ ਗਿਆ, ਵੀਜ਼ਾ ਲੱਗ ਗਿਆ, ਸਾਰਾ ਕੁਝ ਹੋ ਗਿਆ, ਕਨੇਡਾ ਚਲੀ ਗਈ। ਉਦੋਂ ਬਾਅਦ ਉਹ ਛੇ ਸੱਤ ਮਹੀਨੇ ਮਾੜਾ ਮੋਟਾ ਫੋਨ ਕਰਦੀ ਤੀ, ਸਾਡੇ ਨਾਲ ਗੱਲਬਾਤ ਸਾਡੇ ਨਾਲ ਉਹ ਗੱਲ ਉਦੋਂ ਬਾਅਦ ਅਗਸਤ ਦੋ ਹਜ਼ਾਰ ਬਾਈ ਤੋਂ ਬਾਅਦ ਸਾਡੇ ਨਾਲ ਜਮੀ ਮੁੱਖ ਮੋੜ ਗਈ ਉਹ। ਚੌਥੇ ਸਮੈਸਟਰ ਦੀ ਫੀਸ ਵੀ ਸਾਤੋਂ ਭਰਾ ਗਈ, ਤਿੰਨ ਲੱਖ ਤੀਹ ਹਜ਼ਾਰ ਰੁਪਈਆ। ਪਹਿਲਾਂ ਤਕਰੀਬਨ ਗਿਆਰਾਂ ਲੱਖ ਚੁਰਾਨਵੇਂ ਉੱਨੀ ਹਜ਼ਾਰ ਦੋ ਸੌ ਸੈਂਤੀ ਮੇਰੇ ਕੋਲੇ ਆਨਰ ਕਾਰਡ ਹੈ, ਸਟੇਟਮੈਂਟ ਬੈਂਕਾਂ ਦੀਆਂ ਨੇ ਜਿਹਤੋਂ ਮੇਰੇ ਟ੍ਰਾਂਸਫਰ ਹੋਏ ਨੇ ਫੀਸਾਂ ਉਹਦੀਆਂ। ਜੀ ਆਈ ਸੀ ਭਰਿਆ ਕੇਨਰਾ ਬੈਂਕ 'ਚ, ਇਹ ਦਮਨਪ੍ਰੀਤ ਦੇ ਖਾਤੇ 'ਚ ਪਾਏ ਨੇ ਜਿਵੇਂ ਪੈਸੇ।
ਸਾਡਾ ਇੱਕ ਸਵਾਲ ਹੈ ਵੀ ਜਦੋਂ ਤੁਹਾਡੇ ਨਾਲ ਉਹਨੇ ਮ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਗੱਲਬਾਤ ਘੱਟ ਕਰਨੀ ਸ਼ੁਰੂ ਕੀਤੀ, ਉਰੇ ਜਿਹੜੇ ਉਰੇ ਦੇ ਪੇਰੈਂਟਸ ਦੇ ਤੁਸੀਂ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ?
ਹਾਂਜੀ ਹਾਂਜੀ, ਪੇਰੈਂਟਸ ਕੋਲੇ ਜੀ ਮੈਂ ਤਕਰੀਬਨ ਤਕਰੀਬਨ ਦਸ ਵਾਰੀ ਜਾ ਕੇ ਆਇਆ ਘਰੇ, ਮਿੰਨਤ ਤਰਲਾ ਕੀਤਾ ਉਹਦੀ ਅਰੀਜੀਤ ਸਿੰਘ ਦਾ, ਅਰੀਜੀਤ ਸਿੰਘ ਨਾਲ। ਉਹ ਮੈਨੂੰ ਇਹੀ ਗੱਲ ਕਹਿ ਕੇ ਮੋੜਦਾ ਸੀਗਾ ਵੀ ਮੇਰੇ ਨਾਲ ਕੁੜੀ ਦੀ ਗੱਲਬਾਤ ਨਹੀਂ ਹੁੰਦੀ, ਮੇਰੇ ਵੱਲੋਂ ਬਸੋਂ ਬਾਹਰ ਹੈ।
ਇੱਕ ਸਾਡਾ ਸਵਾਲ ਹੈ ਜੀ ਵੀ ਜਿਹੜੀ ਤੁਹਾਡੀ ਮੈਰਿਜ ਹੈ ਜੀ, ਇਹ ਇਹ ਮਤਲਬ ਕਿ ਇੰਟਰਕਾਸਟ ਮੈਰਿਜ ਤਾਂ ਨਹੀਂ ਹੈ
ਹਾਂਜੀ, ਇਹ ਅਸੀਂ ਵੀ ਮਿਸਤਰੀ ਭਾਈਚਾਰਾ, ਉਹ ਵੀ ਮਿਸਤਰੀ ਭਾਈਚਾਰਾ ਜੀ।
ਕੋਈ, ਜਾਨੀ ਇਦਾਂ ਦਾ ਕੋਈ ਪਿੱਛੇ
ਨਾ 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 ਬਿਲਕੁਲ। ਇਹ ਭਾਈ ਰੂਪੇ ਦੇ ਨੇ ਅਰੀਜੀਤ ਸਿੰਘ।
ਤੁਹਾਡਾ ਜਿਹੜਾ ਫਿਰ ਇਹ ਇਹਦਾ ਘਟਣ ਦਾ ਕੀ ਤੁਸੀਂ ਕਾਰਨ ਮੰਨ ਸਕਦੇ ਹੋ ਵੀ ਕਿਉਂ ਉਹਨੇ ਤੁਹਾਡੇ ਨਾਲ ਮੇਲ ਜੋਲ ਘਟਾਇਆ?
ਘਟਣ ਦਾ ਤਾਂ ਕਾਰਨ ਇਹ ਹੈ ਜੀ, ਤਕਰੀਬਨ ਜਿਹੜੀਆਂ ਸਾਨੂੰ ਬਾਅਦ ਚ ਗੱਲਾਂ ਪਤਾ ਲੱਗੀਆਂ ਨੇ ਉਹ ਸਾਡੇ ਕੋਲੇ ਪ੍ਰੂਫ ਨਹੀਂ ਹੈਗਾ, ਤੇ ਉਹਦਾ ਕਿਸੇ ਮੁੰਡੇ ਨਾਲ ਹੋਰ ਰਿਲੇਸ਼ਨ ਉੱਥੇ ਹੋ ਸਕਦਾ, ਜੋ ਗੱਲਬਾਤ ਹੈਗੀ ਆ ਜਿਹੜੀ ਸਾਡੇ ਨਾਲ ਉਹਦਾ ਨਾਤਾ, ਪਰ ਅਸੀਂ ਉਹ ਵਿਸ਼ੇ ਤੇ ਮੈਂ ਕੁਝ ਨਹੀਂ ਕਹਿ ਸਕਦਾ।
ਉਸ ਤੋਂ ਬਾਅਦ ਫਿਰ ਤੁਸੀਂ ਜਿਹੜਾ ਤੁਹਾਡਾ ਬੇਟਾ ਅੱਜ ਕੱਲ੍ਹ ਕਿੱਥੇ ਰਹਿ ਰਿਹਾ ਜੀ?
ਮੇਰਾ ਬੇਟਾ ਅੱਜ ਕੱਲ੍ਹ ਐਡਮਿੰਟਨ ਹੈ ਜੀ।
ਉਹ ਫਿਰ ਮਤਲਬ ਕਿ ਕਿਸ ਵਿਆਹ ਤੇ ਗਿਆ ਜੀ?
ਉਹ ਇਸ ਵਿਆਹ ਤੇ ਗਿਆ, ਸਾਡੇ ਨਾ ਇੱਕ ਵਕੀਲ ਸਾਹਿਬ ਸੀਗੇ ਉੱਥੋਂ ਬਰੈਂਪਟਨ ਤੋਂ, ਉਹ ਸਾਡੇ ਨਾਲ ਪਹਿਲਾਂ ਜਾਣ ਪਛਾਣ ਵੀ ਹੈਗੀ ਸੀ। ਉਹਨਾਂ ਨੇ ਜਿਹੜੀ ਜਿਹੜੀ ਕੁੜੀ ਆ ਇਹਦੇ ਨਾਲ ਸਾਡੇ ਨਾਲ ਕੋਈ ਕੋਆਪਰੇਟ ਨਹੀਂ ਕਰਿਆ ਹੈਗਾ। ਇੱਕ ਸਾਲ ਦਾ ਪਹਿਲਾਂ ਕੋਰਸ ਦਵਾਇਆ ਜੀ, ਦੂਜੇ ਸਾਲ ਦਾ ਫੇਰ ਉੱਥੇ ਦਵਾਇਆ। ਦੂਜੇ ਸਾਲ ਵਾਲੇ ਕੋਰਸ ਉਹਨੇ ਸਾਡੇ ਨਾਲ ਜਮੀ ਕੋਆਪਰੇਸ਼ਨ ਨਹੀਂ ਕੀਤਾ। ਮੇਰੇ ਬੇਟੇ ਨੂੰ ਤਾਂ ਇੰਨਾ ਥ੍ਰੈਟ ਕਰਦੀ ਸੀ ਉਹ ਬਹੁਤ ਜ਼ਿਆਦਾ।
ਨਹੀਂ, ਤੁਹਾਡਾ ਬੇਟਾ ਜਦੋਂ ਗਿਆ ਉਹ ਕਿਸ ਤੇ- ਕਿਹੜੇ
ਬੇਸ ਤਾਂ ਹੈਗਾ ਸੀ ਇਹੀ ਵਿਆਹ ਵਾਲਾ ਹੀ, ਪਰ ਉਹਨੇ ਸਾਨੂੰ ਡਾਕੂਮੈਂਟ ਨਹੀਂ ਭੇਜਿਆ।
ਵਿਆਹ ਦਾ ਹੀ
ਵਕੀਲ ਸਾਹਿਬ ਨੇ ਡਾਕੂਮੈਂਟ ਲੈ ਕੇ ਫਾਈਲ ਲਵਾਈ ਆ ਸਾਡੀ।
ਫੈਲ ਲੱਗ ਗਈ ਜੀ, ਬੇਟਾ ਤੁਹਾਡਾ ਚਲਾ ਗਿਆ ਉੱਥੇ, ਫਿਰ ਉਹ ਉੱਥੇ ਜਾ ਕੇ ਫਿਰ ਉਹਦੇ ਨਾਲ ਉਹਨੇ ਕੋਈ ਤਾਲਮੇਲ ਪੈਦਾ ਕੀਤਾ?
ਬੇਟਾ ਸਾਡਾ ਚੱਲਿਆ ਗਿਆ ਜੀ ਨਹੀਂ ਨਹੀਂ, ਕੋਈ ਬਿਲਕੁਲ ਤਾਲਮੇਲ ਨਹੀਂ ਕੀਤਾ ਜੀ ਉਹਨੇ। ਜਦ ਮੇਰਾ ਬੇਟਾ ਉੱਥੇ ਪਹੁੰਚਿਆ ਤੇਈ ਚੌਵੀ ਜਨਵਰੀ ਦੋ ਹਜ਼ਾਰ ਤੇਈ ਤੇਈ ਨੂੰ, ਤਾਂ ਉਹਨੇ ਨਾ ਤਾਂ ਉਹ ਏਅਰਪੋਰਟ ਤੇ ਲੈਣ ਆਈ ਆ, ਨਾ ਪਤਾ ਸੀ ਉਹਨੂੰ, ਸਾਰਾ ਕੁਝ ਪਤਾ ਸੀ।
ਉਹਨੂੰ ਪਤਾ ਸੀਗਾ ਵੀ ਆ ਰਿਹਾ ਜੀ।
ਚੌਵੀ ਜਨਵਰੀ ਦੀ ਮੇਰੇ ਬੇਟੇ ਦੀ ਮੈਰਿਜ ਐਨੀਵਰਸਰੀ ਦੀ, ਉਹਨੇ ਨਾ ਘਰੇ ਗਿਆ, ਫਿਰ ਘਰੇ ਵੀ ਨਹੀਂ ਵੜਨ ਦਿੱਤਾ ਉਹਨੂੰ, ਵੜਨ ਨਹੀਂ ਦਿੱਤਾ।
ਆਪਣੇ ਘਰੇ ਉਹਨੇ ਉੱਥੇ ਵੜਨ ਨਹੀਂ ਦਿੱਤਾ।
ਆ ਮੇਰੇ ਕੋਲ WhatsApp ਚੈਟਾਂ ਨੇ ਉਹਦੀਆਂ, ਜਿਹੜੇ ਚੌਵੀ ਜਨਵਰੀ ਦੀ ਤੇਈ ਜਨਵਰੀ ਦੀਆਂ ਨੇ, ਉਹਨੂੰ ਘਰੋਂ ਕੱਢਿਆ ਜਿਹੜਾ। ਉਹ ਕਹਿੰਦੀ ਮੈਂ ਨੌ ਇੱਕ ਇੱਕ ਤੇ ਫੋਨ ਕਰਕੇ ਤੈਨੂੰ ਪੁਲਿਸ ਨੂੰ ਫੜਾ ਦੂੰ ਜੇ ਤੂੰ ਇੱਥੇ ਆ, ਹਾਂ ਮੈਨੂੰ ਡਿਵੋਰਸ ਦੇ ਦੇ, ਮੇਰਾ ਤੇਰੇ ਨਾਲ ਕੋਈ ਲੈਣਾ ਦੇਣਾ ਨਹੀਂ।
ਓਕੇ, ਵੀ ਜੇ ਤੂੰ ਨਾ ਗਿਆ।
ਆਹ WhatsApp ਚੈਟਾਂ ਨੇ।
ਉਸ ਤੋਂ ਬਾਅਦ ਮੇਰਾ ਬੇਟਾ ਉੱਥੇ ਥੋੜਾ ਜਿਹਾ ਮੈਂਟਲੀ ਅਪਸੈਟ ਹੋ ਗਿਆ ਸੀਗਾ, ਜ਼ਿਆਦਾ ਹੀ ਹੋ ਗਿਆ ਸੀ ਜਦ ਉਹਨੇ ਟ੍ਰੈਜਡੀ ਵਰਤ ਗਈ। ਫਿਰ ਉਹਨੇ ਮੈਨੂੰ ਫੋਨ ਕੀਤਾ, ਮੈਂ ਫਿਰ ਆਪਦੇ ਦੋਸਤਾਂ ਨੂੰ ਫੋਨ ਕੀਤਾ ਵੈਨਕੂਵਰ, ਉਹਨਾਂ ਨੇ ਉੱਥੋਂ ਟਿਕਟ ਕਰਾਤੀ, ਉਹ ਸਿੱਧਾ ਵੈਨਕੂਵਰ ਚਲੇਗਾ ਦੂਜੇ ਤੀਜੇ ਦਿਨ।
ਅੱਛਾ, ਹੁਣ ਉਹ ਅੱਜ ਕੱਲ੍ਹ ਫਿਰ ਉੱਥੇ ਵੱਖਰੇ ਤੌਰ ਤੇ ਰਹਿ ਰਿਹਾ ਜੀ।
ਵੱਖਰੇ ਤੌਰ ਤੇ ਰਹਿ ਰਿਹਾ ਜੀ। ਉਹ ਤਾਂ ਹੁਣ ਉਹਦਾ ਵੀਜ਼ਾ ਸੀਗਾ ਨੌਂ ਸਤੰਬਰ, ਤੇਈ ਸਤੰਬਰ ਤੱਕ ਜੀ, ਤੇਈ ਸਤੰਬਰ ਤੱਕ ਵੀਜ਼ਾ ਸੀਗਾ ਉਹਦਾ। ਹੁਣ ਉਹ ਵੈਸੇ ਉੱਥੇ ਹਵਾ 'ਚ ਹੀ ਆ। ਇਹਨੂੰ ਤਾਂ ਵਰਕ ਪਰਮਿਟ ਮਿਲ ਜਾਣਾ, ਕੁੜੀ ਨੂੰ ਤਾਂ ਪੀ ਆਰ ਵੀ ਹੋ ਜਾਊਗੀ, ਸਾਰਾ ਕੁਝ ਹੋ ਜਾਊ। ਤਾਂ ਆਪਦਾ ਮਕਸਦ ਹੱਲ ਕਰ ਗਏ ਤਿੰਨੇ ਜੀ, ਅਰੀਜੀਤ ਸਿੰਘ, ਰਣਜੀਤ ਕੌਰ ਸਭੀ। ਰਣਜੀਤ ਕੌਰ ਸਭੀ ਆ ਜਿਹੜੀ, ਅਰੀਜੀਤ ਸਿੰਘ ਨੇ ਇਹਨਾਂ ਦੀ ਘੜੀ ਮਿੱਥੀ ਸਾਜ਼ਿਸ਼ ਕਰਕੇ ਸਾਡੇ ਨਾਲ ਠੱਗੀ ਲਾਈ।
ਇਸ ਤੋਂ ਬਾਅਦ ਤੁਸੀਂ ਇਹਦੀ ਕੋਈ ਲਿਖਤੀ ਸ਼ਿਕਾਇਤ?
ਇਸ ਤੋਂ ਬਾਅਦ ਅਸੀਂ ਦੋ ਵਾਰੀ ਇਹਨਾਂ ਕੋਲੇ ਜੀ ਦੁਕਾਨ ਤੇ ਜਾ ਕੇ ਆਏ ਆ, ਪੰਚਾਇਤੀ ਤੌਰ ਤੇ ਸੱਤ ਅੱਠ ਜਣੇ। ਉੱਥੇ ਇਹਨਾਂ ਨੇ ਸਾਨੂੰ ਦਵਾਇਆ ਸੀ ਵੀ ਜਿਹੜੇ ਤੁਹਾਡੇ ਪੈਸੇ ਲੱਗੇ ਨੇ ਵੀ ਮੈਂ ਤੁਹਾਡਾ ਦੇਣਦਾਰ ਹਾਂ, ਵੀ ਪਰ ਮੈਨੂੰ ਪੰਦਰਾਂ ਦਿਨ ਦਾ ਟਾਈਮ ਦਿਓ। ਅਸੀਂ ਇਹਨਾਂ ਨੂੰ ਪੰਦਰਾਂ ਦਿਨ ਦਾ ਟਾਈਮ ਦੇ ਕੇ ਆ ਗਏ। ਪੰਦਰਾਂ ਦਿਨ ਬਾਅਦ ਗਏ ਅਸੀਂ ਤਾਂ ਇਹ ਕਹਿੰਦਾ ਵੀ ਮੇਰਾ ਇਹਦੇ ਨਾਲ ਕੋਈ ਲਾਗਾ ਤੇਗਾ ਨਹੀਂ, ਤੁਸੀਂ ਜਿਹੜਾ ਕੁਝ ਕਰਨਾ ਕਰ ਲਓ, ਕੁੜੀ ਤੇ ਕਰਾ ਦਿਓ ਜਿਹੜੀ ਕਾਰਵਾਈ ਕਰਾਉਣੀ ਆ, ਅਸੀਂ ਤਾਂ ਜਿਹੜਾ ਤੁਹਾਡੇ ਨਾਲ ਕੁਝ ਕਰਨਾ ਤੇ ਅਸੀਂ ਤਾਂ ਕਰ ਚੁੱਕੇ।
ਹੁਣ ਇਹਦੇ ਵਿੱਚ ਫਿਰ ਤੁਸੀਂ ਦਰਖਾਸਤ ਕਿਹਨੂੰ ਦਿੱਤੀ?
ਅਸੀਂ ਸੋਲਾਂ ਤਿੰਨ ਮਾਰਚ ਨੂੰ ਤੇਈ ਨੂੰ ਐਸਐਸਪੀ ਸਾਹਿਬ ਨੂੰ ਦਿੱਤੀ ਸੀ ਮਲੇਰਕੋਟਲੇ ਜੀ।
ਇਸ ਤੋਂ ਉਹਨਾਂ ਨੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜੀ?
ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ, ਡੀਐਸਪੀ ਅਮਰਗੜ੍ਹ ਨੂੰ ਪਹਿਲਾਂ ਮਾਰਕ ਹੋਈ ਸੀਗੀ ਜੀ। ਉਹਨਾਂ ਨੇ ਸਾਡੇ ਨਾਲ ਕੋਈ ਕੋਆਪਰੇਸ਼ਨ ਨਹੀਂ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਰਿਪੋਰਟ ਬਣਾ ਕੇ ਭੇਜਤੀ ਦਫ਼ਤਰ ਦਾਖਲ ਦੀ। ਅਸੀਂ ਉਦੋਂ ਪਹਿਲਾਂ ਐਸਐਸਪੀ ਸਾਹਿਬ ਮਲੇਰਕੋਟਲਾ ਦੀਪਕ ਕਲੇਰੀ ਜੀ ਨੂੰ ਮਿਲ ਗਏ ਸੀਗੇ, ਉਹਨਾਂ ਨੇ ਉਹ ਉਹਦੀ ਉਹ ਨਹੀਂ ਕੀਤੀ ਹੈਗੀ। ਉਹਨਾਂ ਨੇ ਕਮੈਂਟਾਂ ਵਾਸਤੇ ਡੀਐਸਪੀ ਹੈੱਡਕੁਆਟਰ ਨੂੰ ਭੇਜਤੀ ਜੀ। ਉਹਦੇ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ ਐਸਐਸਪੀ ਸਾਹਿਬ ਨੇ। ਡੀਐਸਪੀ ਹੈੱਡਕੁਆਟਰ ਸਾਹਿਬ ਕੋਲੇ ਗਈ, ਉਹਨੇ ਡੇਢ ਮਹੀਨੇ ਦੀ ਤਫਤੀਸ਼ ਦੇ ਦੌਰਾਨ ਤਿੰਨ ਜਾਣਿਆਂ ਤੇ, ਰਣਜੀਤ ਕੌਰ ਸਭੀ, ਅਰੀਜੀਤ ਸਿੰਘ, ਦਮਨਪ੍ਰੀਤ ਕੌਰ ਮੇਰੀ ਨੂੰਹ ਆ ਜਿਹੜੀ, ਉਹਨਾਂ ਤੇ ਚਾਰ ਸੌ ਵੀਹ ਇੱਕ ਸੌ ਵੀਹ ਦੀ ਸਿਫਾਰਸ਼ ਕਰਕੇ ਐਸਐਸਪੀ ਸਾਹਿਬ ਨੂੰ ਭੇਜਤੀ ਵੀ ਇਹਨਾਂ ਤੇ ਪਰਚਾ ਚਾਰ ਸੌ ਵੀਹ ਦਾ ਸਿਫਾਰਸ਼। ਜੋ ਡੀਐਸਪੀ ਹੈੱਡਕੁਆਟਰ ਸਾਹਿਬ ਨੇ ਤਿੰਨਾਂ ਤੇ ਪਰਚਾ ਦਿੱਤਾ ਸੀਗਾ, ਉਹਦੀ ਇਨਕੁਆਇਰੀ ਉਦੋਂ ਬਾਅਦ ਐਸਪੀਡੀ ਸਾਹਿਬ ਨੇ ਕਰੀ ਆ, ਉਹਦੇ ਤੇ ਦੋ ਜਣਿਆਂ ਤੇ ਪਰਚਾ ਹੋਇਆ ਜੀ।
ਕੀ ਮੰਗ ਕਰਦੇ ਹੁਣ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਜੋ ਇਹ ਰਣਜੀਤ ਕੌਰ ਸਭੀ ਦਾ ਵਿੱਚ ਨਾਂ ਪਾਇਆ ਜਾਵੇ।
ਇਹ ਕੌਣ ਹੈ ਰਣਜੀਤ ਕੌਰ ਸਭੀ?
ਇਹ ਇੱਕ ਦਮਨਪ੍ਰੀਤ ਕੌਰ ਮੇਰੀ ਨੂੰਹ ਦੀ ਮਾਤਾ ਜੀ। ਤੇ ਉਦੋਂ ਬਾਅਦ ਜੋ ਅਸੀਂ ਸਾਡੇ ਉਦੋਂ ਬਾਅਦ ਐਸਐਸਪੀ ਮਲੇਰਕੋਟਲਾ ਨੇ ਸਾਡੀ ਬਹੁਤ ਵਧੀਆ ਸੁਣੀਆਂ, ਉਹਨਾਂ ਨੇ ਸਾਨੂੰ ਇਨਸਾਫ ਦਿਵਾਇਆ। ਤੇ ਕਰ ਲਈ ਮੈਂ ਮਲੇਰਕੋਟਲਾ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮਾਨਯੋਗ ਐਸਐਸਪੀ ਸਾਹਿਬ ਦਾ, ਜਿਹਨੇ ਸਾਨੂੰ ਇਨਸਾਫ ਦਿਵਾਇਆ ਜੀ।
ਕੀ ਨਾਮ ਹੈ ਭੈਣ ਜੀ ਤੁਹਾਡਾ ਜੀ?
ਮੇਰਾ ਨਾਮ ਪਰਮਜੀਤ ਕੌਰ ਹੈ ਜੀ।
ਕਿਹੜਾ ਪਿੰਡ ਹੈ ਜੀ?
ਬਨਭੌਰ ਹੈ ਜੀ।
ਇਹ ਕੀ ਮਾਮਲਾ ਕੀ ਹੈ ਜੀ ਤੁਹਾਡਾ ਜੀ ਇਹ?
ਮਾਮਲਾ ਇਹੀ ਹੈ ਜੀ, ਇਹ ਬੇਟੀ ਜਿਹੜੀ ਹੈ, ਅਸੀਂ ਵਿਆਹ ਕੀਤਾ ਸੀਗਾ ਮੇਰੇ ਬੇਟੇ ਦਾ, ਤੇ ਉਹ ਧੋਖਾ ਦੇ ਕੇ ਉਹਨੂੰ ਚਲੀ ਗਈ।
ਹਾਂਜੀ, ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਜੀ?
ਮੰਗ ਇਹੀ ਕਰਦੇ ਹਾਂ ਸਰਕਾਰ ਕੋਲੋਂ ਅਸੀਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਉਹ ਕੁੜੀ ਨੂੰ ਡਿਪੋਰਟ ਕੀਤਾ ਜਾਵੇ।
ਹਾਂ, ਤੁਹਾਡਾ ਜੀ?
ਕਰਮਜੀਤ ਸਿੰਘ ਸੋਹੀ ਜੀ।
ਇਹ ਜਿਹੜਾ ਵਿਆਹ ਵਾਲਾ ਮਾਮਲਾ ਜੀ, ਇਹਦੇ ਵਿੱਚ ਮਤਲਬ ਸਾਨੂੰ ਜੋ ਜਾਣਕਾਰੀ ਮਿਲੀ ਹੈ ਵੀ ਤੁਸੀਂ ਵਿਚੋਲੇ ਤੁਸੀਂ ਸੀਗੇ ਇਸ ਵਿਆਹ ਦੇ ਵਿੱਚ, ਮਾਮਲਾ ਕੀ ਹੈ ਜੀ ਅਸਲ 'ਚ?
ਹਾਂਜੀ,
ਮਤਲਬ ਛੋਟੇ ਲਫ਼ਜ਼ਾਂ।
ਹਾਂਜੀ, ਇਸ ਐਪੀਸੋਡ ਦੇ ਵਿੱਚ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਮੈਂ ਵਿੱਚ ਰਿਹਾ। ਮੇਰੇ ਗੁਆਂਢ ਦੇ ਵਿੱਚ ਪੰਡਤ ਪ੍ਰਵੀਨ ਕੁਮਾਰ ਜੀ ਸੀਗੇ ਮੰਦਿਰ ਦੇ ਵਿੱਚ, ਉਹਨਾਂ ਨੇ ਮੈਨੂੰ ਦੱਸਿਆ ਕਿ ਭਾਈ ਇੱਕ ਕੁੜੀ ਹੈ ਮਿਸਤਰੀਆਂ ਦੀ ਬਰਾਦਰੀ ਦੇ ਵਿੱਚੋਂ, ਵੀ ਉਹਦੇ ਸੱਤ ਬੈਂਡ ਨੇਗੇ, ਵੀ ਕੋਈ ਮੁੰਡਾ ਲੱਭੇ ਤਾਂ ਆਪਾਂ ਨੂੰ ਵਧੀਆ ਗੱਲ ਹੈ। ਮੇਰੇ ਦੋਸਤ ਸੀਗੇ ਸੁਖਜਿੰਦਰ ਸਿੰਘ, ਅਸੀਂ ਰੋਜ਼ ਸੈਰ ਤੇ ਜਾਂਦੇ ਹੁੰਦੇ ਸੀ, ਮੈਂ ਇਹਨਾਂ ਨਾਲ ਗੱਲ ਕੀਤੀ, ਇਹ ਵੀ ਕਹਿੰਦੇ ਵੀ ਠੀਕ ਆ, ਆਪਣਾ ਮੁੰਡਾ ਬਾਹਰ ਜਾਣਾ ਚਾਹੁੰਦਾ। ਤੇ ਇੱਥੋਂ ਗੱਲਬਾਤ ਸ਼ੁਰੂ ਹੋ ਗਈ। ਗੱਲਬਾਤ ਸ਼ੁਰੂ ਹੋਣ ਤੋਂ ਬਾਅਦ ਉਹਨਾਂ ਨੇ ਇੱਕ ਗੱਲ ਕਹੀ ਕੁੜੀ ਦੇ ਮਾਪਿਓ ਨੇ ਸਾਰੇ ਪਰਿਵਾਰ ਦੇ ਵਿੱਚ ਵੀ ਜਿਹੜਾ ਖਰਚਾ ਅਸੀਂ ਨਹੀਂ ਇੱਕ ਵੀ ਰੁਪਈਆ ਕਰਨਾ, ਸਾਰਾ ਖਰਚਾ ਜਿਹੜਾ ਹੈਗਾ ਮੁੰਡੇ ਦਾ ਪਰਿਵਾਰ ਕਰੂਗਾ। ਉਹ ਜੋ ਵਿਆਹ ਤੇ ਵੀ ਖਰਚਾ ਕਰਨਾ, ਜੋ ਜੋ ਕੁੜੀ ਦਾ ਅੱਗੇ ਐਜੂਕੇਸ਼ਨ ਤੇ ਲੱਗਣਾ, ਪੜ੍ਹਨ ਤੇ ਬਾਹਰ ਜਾਣ ਤੇ, ਉਹ ਖਰਚਾ ਵੀ ਸਾਰਾ ਮੁੰਡੇ ਵਾਲਾ ਪਰਿਵਾਰ ਹੀ ਕਰੂਗਾ। ਇਸ ਤੇ ਸੁਖਜਿੰਦਰ ਸਿੰਘ ਜੀ ਸਹਿਮਤ ਹੋ ਗਏ ਵੀ ਕੋਈ ਗੱਲ ਨਹੀਂ, ਆਪਾਂ ਸਾਰਾ ਖਰਚਾ ਕਰਾਂਗੇ, ਕਿਉਂਕਿ ਮੁੰਡੇ ਨੇ ਬਾਹਰ ਜਾਣਾ ਸੀ।
ਕਿੰਨਾ ਕੁ ਖਰਚਾ ਹੋ ਗਿਆ ਵਿਆਹ ਤੇ ਜੀ?
ਟੋਟਲ ਇਹਨਾਂ ਦੇ ਦੱਸਣ ਮੁਤਾਬਕ ਜੀ ਸਾਰਾ ਅਠੱਤੀ ਲੱਖ ਰੁਪਈਆ, ਕਿਉਂਕਿ ਵਿਆਹ ਤੇ ਪੰਦਰਾਂ ਲੱਖ ਰੁਪਈਆ ਤਾਂ ਵਿਆਹ ਤੇ ਹੀ ਹੋ ਗਿਆ ਹੋਣਾ ਖਰਚਾ, ਕਿਉਂਕਿ ਇਕੱਠ ਬਹੁਤ ਜ਼ਿਆਦਾ ਸੀ।
ਕਿੰਨਾ ਕੁ ਚਿਰ ਕਿੰਨਾ ਕੁ ਚਿਰ ਮਤਲਬ ਕਿ ਠੀਕ ਠਾਕ ਰਹੀ ਵਿਆਹ ਤੋਂ ਬਾਅਦ ਉਹ?
ਇਹ ਤਿੰਨ ਚਾਰ ਮਹੀਨੇ ਮੈਨੂੰ ਜਿਹੜੇ ਸਾਹਿਬ ਇਹਨਾਂ ਦੱਸਣ ਮੁਤਾਬਕ ਮਾਹੌਲ ਘਰ ਦਾ ਠੀਕ ਰਿਹਾ, ਤੇ ਬਾਅਦ ਦੇ ਵਿੱਚ ਜਦੋਂ ਕੁੜੀ ਨੇ ਲਾਸਟ ਫੀਸਾਂ ਭਰਾ ਲਈਆਂ, ਉਸ ਤੋਂ ਬਾਅਦ ਕੁੜੀ ਦੇ ਤੇਵਰ ਬਿਲਕੁਲ ਬਦਲ ਗਏ। ਉਹਨੇ ਮਤਲਬ ਇਸ ਘਰ ਨੂੰ ਲਾਈਕ ਕਰਨਾ ਹੀ ਛੱਡਤਾ।
ਹੁਣ ਮੁੰਡਾ ਅੱਜ ਕੱਲ੍ਹ
ਮੁੰਡਾ ਅੱਜ ਕੱਲ੍ਹ ਪਹੁੰਚਦਾ ਬਾਹਰ ਗਿਆ ਜੀ, ਪਰ ਉਹਦਾ ਵੀਜ਼ਾ ਖਤਮ ਹੋ ਚੁੱਕਿਆ। ਹੁਣ ਉਹ ਪਤਾ ਨਹੀਂ ਕਿੱਥੇ ਧੱਕੇ ਖਾਊਗਾ, ਕੀ ਕਰੂਗਾ, ਕਿਹੜੇ। ਤੇ ਹੁਣ ਐਲ ਐਮ ਆਈ ਇੱਕ ਲੈਂਦੇ ਹੁੰਦੇ ਨੇ ਉੱਧਰ ਰਹਿਣ ਲਈ, ਦੋ ਸਾਲ ਦੀ ਮਿਲਦੀ ਆ, ਉਹ ਘੱਟੋ ਘੱਟ ਪੱਚੀ ਲੱਖ ਰੁਪਈਆ ਲਾਉਣਾ ਪਊਗਾ ਬੱਚੇ ਨੂੰ ਜੇ ਉੱਧਰ ਸੈੱਟ ਕਰਨਾ ਜੀ।
ਇਹਦੇ ਵਿੱਚ ਹੁਣ ਪੁਲਿਸ ਵੱਲੋਂ ਤੁਸੀਂ ਕਾਰਵਾਈ ਕੀ ਕੀ ਕੀਤੀ ਗਈ ਹੈ?
ਅਸੀਂ ਐਸਐਸਪੀ ਸਾਹਿਬ ਨੂੰ ਇਹਦੇ ਦਰਖਾਸਤ ਦਿੱਤੀ ਸੀ ਕਿ ਪਰਿਵਾਰ ਦੇ ਖਿਲਾਫ, ਪਰ ਲਾਸਟ ਦੇ ਵਿੱਚ ਜਾ ਕੇ ਇਨਕੁਆਇਰੀ ਦੇ ਵਿੱਚ ਐਸਪੀ ਡੀ ਸਾਹਿਬ ਨੇ ਕੁੜੀ ਦੇ ਬਾਪ ਤੇ ਔਰ ਕੁੜੀ ਤੇ ਪਰਚਾ ਦਿੱਤਾ। ਹਾਲਾਂਕਿ ਜਿਹੜੀ ਮੁੱਖ ਦੋਸ਼ਣ ਹੈ ਕੁੜੀ ਦੀ ਮਾਂ ਹੈ, ਕਿਉਂਕਿ ਬੱਚੀ ਦਾ ਤੇ ਬੇਟੀ ਦਾ ਤੇ ਮਾਂ ਦਾ ਕੰਸਪੀਰੇਸੀ ਜ਼ਿਆਦਾ ਹੁੰਦੀ ਆ। ਜਿੱਥੇ ਤੱਕ ਮੈਂ ਸਮਝਦਾ ਵੀ ਇਹ ਮਾਂ ਨੂੰ ਮਤਲਬ ਜਿਹੜਾ ਮੁੱਖ ਦੋਸ਼ਣ ਸੀ ਉਹਨੂੰ ਪੁਲਿਸ ਨੇ ਬਾਹਰ ਕੱਢ ਦਿੱਤਾ ਗਿਆ ਤੇ ਪਿਓ ਤੇ ਧੀ ਤੇ ਪਰਚਾ ਦਿੱਤਾ ਗਿਆ।
ਤੁਸੀਂ ਜੋ ਚਲਾਣਾ ਚਲਾ ਸਕਦੇ ਹੋ ਵੀਰ ਜੀ, ਪਰ ਅਸੀਂ ਕੁਛ ਨਹੀਂ ਕਹਿਣਾ ਸਰ।
ਨਹੀਂ, ਐ ਨਹੀਂ ਚਲਾਉਂਦੇ ਜੀ, ਦੇਖੋ ਐ ਨਹੀਂ ਜੀ, ਤੁਸੀਂ ਸਮਝੋ ਜੀ ਸਾਡੀ ਕੀ।
ਬਾਅਦ ਚ ਮਜਬੂਰੀ ਦੀ ਗੱਲ ਨਹੀਂ, ਜਿਹੜਾ ਕੁਝ ਤੁਹਾਡੇ ਕੋਲ ਹੈਗਾ, ਜੋ ਤੁਹਾਡੇ ਕੋਲ ਵੈਰੀਫਾਈਡ ਡਾਕੂਮੈਂਟ ਆ, ਉਹ ਚਲਾ ਦਿਓ। ਤੁਸੀਂ ਦੇਖੋ ਇਹ ਵੀ ਤੁਸੀਂ ਕੀ ਚਲਾਣਾ, ਅਸੀਂ ਤਾਂ ਬਾਅਦ ਚ ਦੇਖਾਂਗੇ ਸਰ।
ਅਸੀਂ ਇੱਕ ਤਾਂ ਨਹੀਂ ਨਹੀਂ ਅਸੀਂ ਤਾਂ ਜੀ ਇੱਕ ਤਰਫੀ ਨਹੀਂ ਖਬਰ, ਅਸੀਂ ਤੁਹਾਡਾ ਪੱਖ ਸੁਣਨਾ ਹੈ ਵੀ ਤੁਸੀਂ ਇਹ ਤੋਂ ਵੱਧ ਕੁਝ ਕਹਿਣਾ ਚਾਹੁੰਦੇ ਹੋ ਜੀ?
ਸਰ ਨਹੀਂ, ਅਸੀਂ ਕੁਝ ਨਹੀਂ ਚਲਾਣਾ। ਨਹੀਂ ਸਰ।
ਬਸ ਠੀਕ ਹੈ, ਮੇਰੇ ਲਈ ਆਹੀ।
ਮੇਰੇ ਤੋਂ ਪਹਿਲਾਂ ਪਿਛਲੇ ਐਸਐਸਪੀ ਸਾਹਿਬ ਨੇ ਇਹਦੀ ਇਨਕੁਆਇਰੀ ਐਸਪੀਡੀ ਤੋਂ ਕਰਵਾਈ ਸੀ। ਜਿਹੜੇ ਸਰਦਾਰ ਸੁਖਜਿੰਦਰ ਸਿੰਘ ਹੈਗੇ, ਉਹਨਾਂ ਨੇ ਕੰਪਲੇਂਟ ਕੀ ਦਿੱਤੀ ਸੀਗੀ ਵੀ ਜਿਹੜਾ ਮੇਰਾ ਲੜਕਾ ਆਕਾਸ਼ਦੀਪ ਆ, ਉਹਦੇ ਨਾਲ ਧੋਖਾਧੜੀ ਹੋਈ ਹੈ। ਔਰ ਉਹ ਧੋਖਾਧੜੀ ਜਿੱਦਾਂ ਤੁਸੀਂ ਐਕਸਪਲੇਨ ਕੀਤਾ ਆਪਣੀ ਬਾਈਟ ਦੇ ਵਿੱਚ ਬਈ ਕੋਈ ਲੜਕੀ ਜਿਹੜੀ ਹੈਗੀ ਆ, ਉਹਨੇ ਬਾਹਰ ਜਾਣ ਦਾ ਕੋਈ ਝਾਂਸਾ ਦਿੱਤਾ ਸੀ, ਉਹਦੇ ਕਰਕੇ ਹੋਈ ਹੈ। ਉਸ ਤੋਂ ਬਾਅਦ ਇੱਕ ਐਫ ਆਈ ਆਰ ਨੰਬਰ ਇੱਕ ਸੌ ਤਿੰਨ ਇੱਕੀ ਗਿਆਰਾਂ ਤੇਈ ਨੂੰ ਦਰਜ ਕੀਤੀ ਗਈ ਪੁਲਿਸ ਸਟੇਸ਼ਨ ਅਮਰਗੜ੍ਹ ਦੇ ਵਿੱਚ। ਇਹ ਜਿਹੜੀ ਐਫ ਆਈ ਆਰ ਹੈਗੀ, ਇੱਕ ਪ੍ਰੀਲਿਮਿਨਰੀ ਇਨਕੁਆਇਰੀ ਸਾਡੇ ਐਸਪੀ ਡਿਟੈਕਟਿਵ ਨੇ ਜਗਦੀਸ਼ ਬਿਸ਼ਨੋਈ ਜੀ, ਉਹਨਾਂ ਨੇ ਕੀਤੀ ਸੀ। ਉਸ ਤੋਂ ਬਾਅਦ ਐਫ ਆਈ ਆਰ ਦਰਜ ਹੋ ਗਈ। ਹੁਣ ਉਹਦੀ ਤਫਤੀਸ਼ ਚੱਲ ਰਹੀ ਹੈਗੀ ਆ ਤੇ ਤਫਤੀਸ਼ ਬਿਲਕੁਲ ਮੈਰਿਟ ਤੇ ਕੀਤੀ ਜਾਊਗੀ। ਜੋ ਵੀ ਇਹਦੇ ਵਿੱਚ ਅਹ, ਤੁਹਾਡੇ ਵੱਲੋਂ ਦੱਸਿਆ ਗਿਆ ਵੀ ਉਹ ਲੜਕੀ ਅਹ, ਲੜਕੇ ਵਾਲੇ ਕਹਿ ਰਹੇ ਆ ਵੀ ਨਾਮ ਜਿਹੜੇ ਹੈਗੇ ਉਹ ਪ੍ਰੋਪਰ ਨਹੀਂ ਹੈਗੇ ਵਿੱਚ ਜਾਂ ਕੋਈ ਹੋਰ ਬੰਦੇ ਵੀ ਇਨਵੋਲਵ ਸੀਗੇ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ। ਇਨਵੈਸਟੀਗੇਸ਼ਨ ਮੈਰਿਟ ਤੇ ਹੋਏਗੀ ਔਰ ਜਿਹਦਾ ਜਿਹਦਾ ਜੋ ਜੋ ਰੋਲ ਹੋਇਆ, ਉਹਦੇ ਖਿਲਾਫ ਉਹ ਬਣਦੀ ਕਾਰਵਾਈ ਕੀਤੀ ਜਾਊਗੀ।